ਅੱਜ ਇਹ ਜੋ ਕੱਟ ਹੋਇਆ ਵਾ ਬਾਬਾ ਦੀਪ ਸਥਾਨਾਂ ਦੇ ਪਉ ਵਿੰਡ ਵਿਖੇ ਗੁਰਦਾਰਾ ਸਾਹਿਬ 'ਚ ਇਹ ਜ਼ੋਨ ਭਾਈ ਤਾਰੂ ਸਿੰਘ ਦੇ ਨਾਂ ਤੇ ਚੱਲ ਰਿਹਾ ਉਹਨਾਂ ਵੱਲੋਂ ਇਹ ਕੱਟ ਬੀਬੀਆਂ ਦਾ ਕੀਤਾ ਗਿਆ ਬੀਬੀਆਂ ਦੇ ਉਧਿਹਾਰ ਚੁਣੇ ਗਏ ਆ ਕਿ 27 ਤਰੀਕ ਨੂੰ ਜੋ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪੱਤਰੀ ਵੱਡਾ ਕੱਟ ਹੋ ਰਿਹਾ ਜਿੱਚ ਜ਼ਿਲ੍ਹੇ ਦੀ ਚੋਣ ਚੀਕ ਜਾਣੀ ਆ ਤੇ ਲਲਕਾਰ ਰੈਲੀ ਮੋਦੀ ਨੂੰ ਮੋਦੀ ਦੇ ਕੰਨ ਖੋਲਣ ਲਈ ਉਹ ਲਲਕਾਰ ਰੈਲੀ ਉਹਦਾ ਕਰਨ ਤਾਰਨ ਦੀ ਧਰਤੀ ਤੇ ਕਿੱਤੀ ਪਿੰਡ ਵਿਖੇ ਕੀਤੀ ਜਾਣੀ ਆ ਉੱਚ ਪਹੁੰਚਣ ਦਾ ਨਾਂ ਨੇ ਮਤਾ ਪਾਸ ਕੀਤਾ ਵਾ ਇਸ ਤੋਂ ਇਲਾਵਾ ਕਰਾਈ ਵਾਲੇ ਮੁੱਦੇ ਦੇ ਉੱਤੇ ਕਰਾਈ ਵਾਲੇ ਮੁੱਦੇ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਨੇ ਫਰਮਾਨ ਜਾਰੀ ਕੀਤਾ ਵਾ ਕਿ ਜਿਨ੍ਹਾਂ ਨੇ ਪ੍ਰਾਲੀ ਨੂੰ ਅੱਗ ਲਾਈ ਉਹਨਾਂ ਨੂੰ ਅਹੀਂ ਰੈੱਡ ਐਂਟਰੀਆਂ ਕਰਨੀਆਂ ਉਹਨਾਂ ਦੀਆਂ ਉਹਨਾਂ ਦਾ ਕੋਈ ਸਰਕਾਰੀ ਕੰਮ ਨਹੀਂ ਹੰਡਣਾ ਨਾ ਤਿਆਰ ਬੰਦਣਾ ਕੋਈ ਪਿਆਰੀ ਦੇ ਸੰਸਦ ਖਿਆਲਦਾਰ ਸੰਸਦ ਬੰਦਣਾ ਜਾਇ ਕੋਰ ਕੰਮ ਹੋਣ ਦੇਣਾ ਵਾ ਇਹਦੇ ਨਾਲ ਪਰਚੇ ਦਰਜ ਕਰਨੇ ਆ ਤੇ ਉਹਨਾਂ ਨੂੰ ਜੁਰਮਾਨੇ ਪਾਉਣੇ ਆ ਤੇ ਉਹਨਾਂ ਨੂੰ ਜੇਲਾਂ 'ਚ ਭੇਜਣਾ ਇਹ ਫਰਮਾਨ ਅੱਜ ਖ਼ਬਾਰਾਂ ਦੇ ਵਿੱਚ ਜਿਹੜਾ ਵਾ ਸਾਰਾ ਛਪ ਗਿਆ ਵਾ ਪਹਿਲੇ ਸਫੇ ਦੇ ਉੱਤੇ ਜੋ ਪੰਜਾਬ ਦੀ ਸਰਕਾਰ ਨੇ ਕੀਤਾ ਵਾ ਅਸੀਂ ਐਸ ਕੱਟ ਵੱਲੋਂ ਭਗਵੰਤ ਮਾਤਾ ਦੀ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਕਿ ਜਿੰਨਾ ਚਿਰ ਤੱਕ ਤੁਸੀਂ ਇਹ ਜਿਹੜੀ ਪ੍ਰਾਲੀ ਕਰੋੜਾਂ ਟਨ ਪੈਦਾ ਹੋਈ ਪੰਜਾਬ 'ਚ ਉਦੇ ਲਈ ਉਹਰੇ ਸਾਹਮਣ ਲਈ 7000 ਰੁਪਿਆ ਪ੍ਰਤੀ ਏਕੜ ਨਹੀਂ ਦਿੰਦੇ ਜਾਂ ਜਿਹੜੇ ਸੰਧਿਆ ਐਨਜੀਟੀ ਨੇ ਕਹਿਆ ਐਨਜੀਟੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਹਿਆ ਵੀ 5 ਕਿੱਲੇ ਵਾਲੇ ਕਿਸਾਨਾਂ ਨੂੰ 5000 ਦੇਣਾ ਸੰਧ ਦਿਓ ਉੱਪਰ ਜਿਹੜੇ 5 ਕਿੱਲੇ ਦਾ ਵੱਧ ਵਾਲੇ ਕਿਸਾਨ ਆ ਉਹਨਾਂ ਨੂੰ 15000 ਦੇ ਸੰਧ ਦਿਓ ਇਹ ਸਬਸਿਡੀ ਦੇ ਸੰਧ ਜਿੰਨਾ ਚਿਰ ਨਹੀਂ ਮਿਲਦੇ ਜਾਂ 7000 ਰੁਪਿਆ ਏਕੜ ਦਾ ਨਹੀਂ ਮਿਲਦਾ ਉਹਨਾਂ ਚਿਰ ਕ ਕਿਸਾਨਾਂ ਕੋਲ ਇਹ ਪ੍ਰਾਰੀ ਸਾਹਮਣੇ ਵਾਸਤੇ ਕੋਈ ਵੀ ਹੋਰ ਸਾਧਨ ਨਹੀਂ ਹੈਗਾ ਕਿਉਂਕਿ ਉਹਨਾਂ ਕੋਲ ਬਹੁਤ ਘੱਟ ਟਾਈਮ ਹੁੰਦਾ ਵਾ ਜਦੋਂ ਉਹ ਤੋਨਾ ਵੜਨਾ ਵਾ ਨਾਲ ਹੀ ਉਹਨਾਂ ਵਿਹਾਰਾਂ ਚ ਕੜ ਕੇ ਪਿਜੜੀਆਂ ਉਹਨਾਂ ਕੋਲ ਕੋਈ ਟਾਈਮ ਨਹੀਂ ਮਜਬੂਰੀ ਆ ਮਜਬੂਰੀ ਕਿ ਆ ਕਿਸਾਨਾਂ ਨੇ ਲਾਉਣੀ ਆ ਤੇ ਅਸੀਂ ਆਪਣੇ ਕਿਸਾਨਾਂ ਦੇ ਨਾਲ ਆ ਅਸੀਂ ਕਿਸੇ ਵੀ ਕਿਸਾਨ ਦੇ ਕਿਸੇ ਨੁਕਸਾਨ ਦੀ ਰੈਡ ਐਂਟਰੀ ਨਹੀਂ ਓੜਦਿਆਂਗੇ ਕਿਸੇ ਵੀ ਕਿਸਾਨ ਤੇ ਪਰਚਾ ਦਰਜ ਨਹੀਂ ਓੜਦਿਆਂਗੇ ਕਿਸੇ ਵੀ ਕਿਸਾਨ ਤੇ ਝੇਲ ਨਹੀਂ ਪਿਜੜਦਿਆਂਗੇ ਇਹ ਕਿਸਾਨ ਮਜ਼ਦੂਰ ਸਗਰਚ ਕਮੇਟੀ ਪੰਜਾਬ ਦਾ ਲਾਣ ਜੋ ਇਸ ਕੱਟ ਵੱਲੋਂ ਕੀਤਾ ਗਿਆ ਵਾ ਇਹਦੇ ਨਾਲ ਮੈਂ ਕਹਿਣਾ ਜੋ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਪਾਣੀ ਧਰਤੀਆਂ ਨਾਲ ਗੰਦਾ ਕਰਤਾ ਇਹਨਾਂ ਅਜੋਗ ਪਤੀਆਂ ਨੇ ਇਹਨਾਂ ਫੈਕਟਰੀਆਂ ਵਾਲਿਆਂ ਨੇ ਸ਼ਰਾਬ ਫੈਕਟਰੀਆਂ ਨੇ ਚਮੜਾ ਫੈਕਟਰੀਆਂ ਨੇ ਢਾਈ ਰੰਗਾਈ ਦੀਆਂ ਫੈਕਟਰੀਆਂ ਨੇ ਸਾਰਾ ਪਾਣੀ ਪੰਜਾਬ 'ਚ ਦਰਿਆਵਾਂ ਦਾ ਵੀ ਗੰਦਾ ਕਰਤਾ ਦਰਿਆਵਾਂ ਦਾ ਵੀ ਤੇ ਧਰਤੀਆਂ ਨਾਲ ਬੋਰ ਕਰਕੇ ਥੱਲੇ ਪਾ ਕੇ ਉਹ ਵੀ ਗੰਦਾ ਕਰਤਾ ਉੱਥੇ ਕਿਹੜੀ ਰੈਡ ਐਕਟਰੀ ਕੀਤੀ ਆ ਕਿਤੇ ਪਰਚਾ ਦਰਜ ਕੀਤਾ ਭਗਵੰਤ ਮਾਨ ਉੱਥੇ ਕਰਨੇ ਬਣਦੇ ਆ ਉਹਨਾਂ ਨੂੰ ਚੋਕੇ ਜੇਲ੍ਹਾਂ ਵਿੱਚ ਸੁੱਟ ਇਹਦੇ ਨਾਲ ਹੋਰ ਜਿਹੜਾ ਪ੍ਰਦੂਸ਼ਣ ਆ ਉਹ ਪੰਜਾਬ ਦੇ ਵਿੱਚ 94% ਜਿਹੜਾ ਉਹ ਹੋ ਰਿਹਾ ਰੋਜ਼ ਸੜਕਾਂ ਤੇ ਹੋ ਰਿਹਾ ਵਾਹਨਾਂ ਨਾਲ ਹੋ ਰਿਹਾ ਪੱਟਿਆਂ ਨਾਲ ਹੋ ਰਿਹਾ ਹੋਰ ਜਿਹੜੀਆਂ ਫੈਕਟਰੀਆਂ ਕਰ ਰਹੀਆਂ ਵਾਂ ਉਹਨਾਂ ਦੇ ਨਾਲ ਹੋ ਰਿਹਾ ਉਹਦੇ ਰੋਕਣ ਵਾਸਤੇ ਕੰਮ ਕਰ ਆ ਪਰਾਲੀ ਦਾ ਪ੍ਰਦੂਸ਼ਣ ਸਿਰਫ 1 ਮਹੀਨੇ ਦੀ ਗੱਲ ਆ ਇਹ ਸਾਰਾ 6% ਇਹਦੇ ਦੁਆਲੇ ਤੁਸੀਂ ਜਿਹੜਾ ਵਾ ਸ਼ਬਰ ਤੇ ਜ਼ੁਲਮ ਦੇ ਐਲਾਨ ਕਰ ਰਹੇ ਜੋ ਇਸ ਕਰਕੇ ਕਿਸਾਨਾਂ ਨੂੰ ਮੇਰੀ ਪੀਲੇ ਪੰਜਾਬ ਦੇ ਨੂੰ ਜਿੱਥੇ ਬੰਦ ਹੋ ਜੋ ਔਰ ਪੰਜਾਬ ਆਪਣੀਆਂ ਕਮੇਟੀਆਂ ਬਣਾਓ ਇਹਨਾਂ ਦੇ ਫਰਮਾਨਾਂ ਦੀ ਪ੍ਰਵਾਹ ਨਾ ਕਰੋ ਇਹਨਾਂ ਦੇ ਫਰਮਾਨ ਫੂਕ ਮਾਰ ਕੇ ਪਰਚੀਆਂ ਬਣਾ ਕੇ ਡਾ ਦੇਾਂਗੇ ਵੇਖਾਂਗੇ ਕਿਹੜੇ ਕਿਸਾਨ ਦੇ ਪਲੇ ਪਰਚਾ ਕਰਦੇ ਪਰਾਲੀ ਨੂੰ ਅੱਗ ਲਾਉਣ ਦਾ ਜਾਂ ਕਿੰ ਨੂੰ ਐਂਟਰੀ ਰੈਡ ਐਂਟਰੀ ਕਰਦੇ ਆ ਬਿਲਕੁਲ ਅਸੀਂ ਆਪਣੇ ਕਿਸਾਨਾਂ ਦੇ ਨਾਲ ਖੜੇ ਆ ਜੋ ਕਿ ਕਿਸਾਨ ਮਜਬੂਰੀ ਚ ਅੱਗ ਲਾਉਂਦੇ ਆ ਉਹਦੀ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਆ ਕੇਂਦਰ ਦੀ ਸਰਕਾਰ ਆ ਜਿਨੇ ਅਜੇ ਤੱਕ ਕੋਈ ਪਾਲਿਸੀ ਨਹੀਂ ਬਣਾਈ ਇਸ ਕਰਕੇ ਇਹ ਸਾਡੀ ਸਖਤ ਚਾਅ ਮੰਨੀਆ ਪੰਜਾਬ ਤੇ ਕੇਂਦਰ ਸਰਕਾਰ ਨੂੰ ਇਹਦੇ ਨਾਲ ਅੱਜ ਇੱਕ ਹੋਰ ਮਤਾ ਪਾਸ ਕੀਤਾ ਇਹਨਾਂ ਨੇ ਕਿ ਅਸੀਂ ਮੀਟਰ ਨਹੀਂ ਲਗੜਦੇ ਲੈ ਪਿੰਡਾਂ ਚ ਜਿਹੜਾ ਨਿੱਜੀਕਰਨ ਹੋ ਰਿਹਾ ਜਿਹਦੇ ਨਾਲ 4 ਰੁਪਿਆ ਹਰ ਟਨ ਮੋਟਰ ਲੱਗਣਾ ਪੰਬੀ ਦਾ ਤੇ 16 ਭਾ ਯੂਨਟ ਕਰਦੀ ਬਤੀ ਆਉਣੀ ਆ ਜਿੱਧਰ ਸਮਾਰਟ ਮੀਟਰ ਲੱਗੇ ਨਾਲ ਹੀ ਸਾਡੀਆਂ ਬੰਦੀਆਂ ਬੰਦ ਹੋਣੀਆਂ ਨਾ ਹੀ ਸਾਡੇ ਤਰ ਬੰਦ ਹੋਣਿਆ ਇਹ ਬਿਜਲੀ ਸਾਡੀ ਪਹੁੰਚ ਤੋਂ ਬਾਹਰ ਹੋਣੀ ਆ ਇਹਦਾ ਨਿੱਜੀ ਕਰਨ ਕੀਤਾ ਜਾ ਰਿਹਾ ਇਸ ਲਈ ਇਸ ਕਟ ਵੱਲੋਂ ਇਹ ਮਤਾ ਪਾਸ ਕਰਤਾ ਗਿਆ ਕਿ ਕਿਸੇ ਵੀ ਪੰਜਾਬ ਦੇ ਵਿੱਚ ਕਿਸੇ ਵੀ ਥਾਂ ਤੇ ਹਲਾਕੇ ਦੇ ਵਿੱਚ ਸਮਾਰਟ ਮੀਟਰ ਪਿੰਡਾਈ ਨਹੀਂ ਲਗਰਤੇ ਜਾਣਗੇ ਜੇ ਕੋਈ ਲਾਉਣ ਆਇਆ ਉਹਨਾਂ ਅਧਿਕਾਰ ਕਹਿੰਦੇ ਕਰਾਓ ਕਿਤੇ ਜਾਣਗੇ ਜੇ ਕਦੇ ਲੱਗੇ ਆ ਉਹ ਲਾ ਕੇ ਅਸਲੀ ਉਹ ਦਫਤਰਾ ਛੁੱਟੇ ਜਾਣਗੇ ਇਹ ਵੀ ਉਹਨਾਂ ਨੇ ਅੱਜ ਜਿਹੜਾ ਕਰਤਾ ਵ एलान ਇਹਦੇ ਨਾਲ ਸ਼ੰਭੂ ਮੋਰਚਾ ਚੱਲ ਰਿਹਾ 5 ਅਕਤੂਬਰ ਤੋਂ ਇਹਨਾਂ ਦੇ 11 ਦਿਨ ਵਾਸਤੇ 20 ਅਕਤੂਬਰ ਦਾ ਟਵਾਰੀ ਆ ਉਹ ਚੜ੍ਹ ਵੀ ਕਰਾਣੇ ਜਾਣਗੇ ਬੀਬੀਆਂ ਪੈਣਾ ਵੱਡੀ ਗਿਣਤੀ ਸ਼ੰਭੂ ਮੋਰਚੇ ਚ ਐਸ ਵਾਰੀ ਜਾਣਗੀਆਂ ਇਹਦੇ ਨਾਲੇ ਨਾ ਮਤਾ ਪਾਸ ਕੀਤਾ ਵਾ ਕਿ 25 ਸਾਲ ਇਹ ਮੋਰਚਾ ਚਲਾਵਾਂਗੇ 25 ਸਾਲ ਤੱਕ ਮੋਰਚਾ ਚੱਲੂਗਾ ਸਾਨੂੰ ਕੋਈ ਪਰਵਾਹੀ 11 ਦਿਨ ਉੱਤੇ 70 ਦਿਨ ਘਾੜਣਗੇ ਲਾਭ ਨਹੀਂ ਕਰਾਂਗੇ ਨਾਲੇ ਘਰਾਂ ਦੇ ਕੰਮ ਕਰਾਂਗੇ ਇਹਦੇ ਨਾਲੇ ਨਾ ਵੀ ਫੈਸਲਾ ਕੀਤਾ ਕਿ ਹਰ ਇੱਕ ਪਿੰਡ ਦੇ ਵਿੱਚੋਂ ਉਹ ਵਾਲੇ ਸਮੇਂ ਚ ਇਕਸਾਨਾ ਮਜ਼ਦੂਰਾ ਨੌਜਵਾਨ ਬੀੜੀਆਂ ਦੇ ਜਿੱਥੇ ਤਿਆਰ ਕਰਕੇ ਉਹਨਾਂ ਨੂੰ ਸੰਗਠਿਤ ਕਰਕੇ ਇੱਕ ਤਾਕਤ ਬਣਾ ਕੇ ਪਿੰਡਾਂ 'ਚ ਇੱਕ ਆਪਣੀ ਸੱਤਾ ਕਾਇਮ ਕਰਕੇ ਆਪਣਾ ਪਿੰਡਾਂ ਦੇ ਰਾਜ ਪੈਦਾ ਕਰਕੇ ਪੰਜ ਪਸੂ ਜਥਾ ਸ਼ੰਭੂ ਤੇ ਖਨੌਰੀ ਦੋਹਰ ਬਾੜਾਂ ਦੇ ਜਾਊਗਾ ਇਹ ਵੀ ਅੱਜ ਇਹਨਾਂ ਫੈਸਲਾ ਕਰ ਲਿਆ ਪਿੰਡਾਂ ਦੇ ਵਿੱਚ ਅਸੀਂ ਆਪਣੀਆਂ ਜਿਹੜੀਆਂ ਸਵੈਇਕ੍ਰਿਤੀਆਂ ਵਾਂ ਜਿਹੜੇ ਕਰਮਕਾਂਡ ਆ ਉਹਨਾਂ ਦੇ ਖਿਲਾਫਤੇ ਪਾਸ ਕਰਾਂਗੇ ਉਹ ਸਾਰੇ ਬੰਦ ਕਰਾਂਗੇ ਤੇ ਵਧੀਆ ਇਹੜਾ ਪਿੰਡਾਂ ਦੇ ਵਿੱਚ ਇੱਕ ਵਾਤਾਵਰਨ ਚੰਗਾ ਬੋਲ ਪਾਈਚਾਰੇ ਵਾਲਾ ਉਹ ਬੈਰਾ ਕਰਾਂਗੇ ਸਾਡੇ ਪਿੰਡਾਂ ਦੇ ਵਿੱਚ ਹਵਾ ਵੀ ਸਾਡੇ ਤੋਂ ਬਗੈਰ ਪੁਛਿਆ ਨਹੀਂ ਲੰਘੂਗੀ 50-50 ਨੂੰ ਇੱਕ ਪੰਨੇ ਤੇ ਪਾਦਾ ਕਰਾਂਗੇ ਇਹ ਵੀ ਅੱਜ ਇਹਨਾਂ ਨੇ ਮਤੇ ਪਾਸ ਕਰਤੇ ਆ ਤੇ ਚੜ੍ਹਦੀ ਕਲਾ ਨਾਲ ਅੱਗੇ ਜਾਵਾਂਗੇ ਕੋਈ ਸਾਨੂੰ ਰੋਕ ਨਹੀਂ ਸਕਿਆ ਅਸੀਂ ਜਿੱਤ ਕੇ ਜਿੱਤਾਂਗੇ ਜਾਂ ਤੇ ਗੁਰੂ ਸਾਹਿਬ ਕਹਿੰਦੇ ਆ ਜਦੋਂ ਜੋਧੇ ਮੈਦਾਨ 'ਚ ਲੜਦੇ ਆ ਜਾਂ ਤੇ ਜਿੱਤ ਕੇ ਆਉਂਦੇ ਹੁੰਦੇ ਆ ਜਾਂ ਫਿਰ ਉਹਨਾਂ ਦੀ ਲਾਛ ਆਉਂਦੀ ਆਂ ਜਾਂ ਕਿਲਾ ਰਾਤ ਸਾਡੇ ਕੋ ਕੋਈ ਨਹੀਂ ਜਾਂ ਜਿੱਤ ਕੇ ਆਵਾਂਗੇ ਜਾਂ ਫਿਰ ਉਥੋਂ ਲਾਚ ਆਉਣ ਗਿਆ ਵਾਹ ਗੁਰੂ ਜੀ ਦਾ ਖਾਸਾ ਤੇ